ਅਜਿ ਮੇਰੇ ਪ੍ਰਤੀ ਕਿਰਿਆ ਮੈਨਾਂ ਨਹੀਂ ਕਰਨੀ ਜਿੰਨੀ ਦੇਰ ਮੇਰਾ ਦਿਲ ਕੀਤਾ ਮੇਰੀ ਕੌਂਸ਼ੀਅਸ ਨੇ ਅਲਾਉ ਕੀਤਾ ਮੈਂ ਉਸ ਬੈਠਕ ਸੇ ਬੈਠੇ ਹਾਂ ਜਦੋਂ ਮੇਰੀ ਕੌਂਸ਼ੀਅਸ ਨੇ ਕਿਹਾ ਵੀ ਤੇਰਾ ਬੈਠਣਾ ਠੀਕ ਨਹੀਂ ਮੈਂ ਬਾਪਾਂ ਦਾ ਕੰਮ ਹੀ ਆ ਹਰ ਤਾਂ ਆਖਿਆ ਤੱਕ ਖੇਡਣਾ ਪਰ ਜਿੱਥੇ ਦਿੱਕਤ ਜਿਹੜੀ ਏ ਘਟਣਾ ਹੋਈ ਏ ਇਹ ਬਹੁਤ ਦੂਸਰਾ ਇੱਕ ਪਰਿਵਾਰ ਆ ਇਹਨੂੰ ਕੋਈ ਨੀ ਪੋਲੀਟਿਕਲ ਨਾਦਰਨੀ ਦਿੱਤੀ ਜਾਣੀ ਚਾਹੀਦੀ ਇੱਕ ਪਰਿਵਾਰ ਦੇ ਤੌਰ ਤੇ ਨਾਲ ਖੜਾ ਹੈ ਤੇਰੀ ਬੁਆਰੀਆਂ ਦੀ ਮਿੱਟੀ ਦੀ ਚਾਤੀ ਮਿਲੀ ਨਹੀਂ ਪਹਿਲੇ ਤਾਂ ਇਹ ਆ ਬਾਰੀਆਂ ਦੀ ਮੀਟਿੰਗ ਸੀ ਸਾਰੀ ਧਾਰਨੀ ਕਮਾਜੀ ਦੀ ਜਿੱਥੇ ਬੰਦੇ ਮਿਲੇ ਵੀ ਪਰ ਹੁਣ ਲਾਟ ਲਾਸਟ ਦੇ ਵਿੱਚ ਜੋ ਬਣ ਗਏ ਆ ਇਹ ਜਿਹੜਾ ਕਿਤੇ ਨਾ ਕਿਸੇ ਰਾਜਨੀਤਿਕ ਰੂਪ ਧਾਰ ਗਿਆ ਜਿਹਦੇ ਨਾਲ ਸਾਰੇ ਬੰਦੇ ਲੋਕਾਂ ਦੇ ਵਿੱਚ ਜੋ ਕਿ ਬੱਚੀ ਦਾ ਮਸਲਾ ਹੈ ਹਨਾ ਕਿਸੇ ਦੀ ਧੀ ਭੈਣ ਦਾ ਹੱਥ ਫੜਿਆ ਗਿਆ ਉਹਦੇ ਵਿੱਚ ਰਾਜਨੀਤੀ ਤਾਂ ਹੋਣੀ ਨਹੀਂ ਚਾਹੀਦੀ ਇਹ ਕਿੰਨੀ ਵੀ ਗੱਲ ਜਾਇਜ਼ ਹੈ ਨਹੀਂ ਦੇਖੋ ਦੇਖੋ ਮੀਡੀਆ ਨੂੰ ਇਹ ਗੱਲ ਉਹਨਾਂ ਨੇ ਕਰਨੀ ਸੀ ਕਹਿਣੇ ਚਾਹੀਦੇ ਬਾਤ ਚਲੋ ਸਾਡੇ ਬਿਆਨ ਦੇਣਾ ਉਹਨਾਂ ਖੋਕੇ ਵੀ ਮੈਨੂੰ ਜਿੱਥੇ ਲੋੜ ਹੋਊ ਮੈਂ ਉੱਥੇ ਖੜੂਗਾ ਮੈਂ ਕਹਿੰਦਾ ਸਾਡੇ ਬੰਦੇ ਬੰਦਿਆਂ 'ਚ ਦਮ ਨਹੀਂ ਹੈਗਾ ਰਾਜਨੀਤਿਕ ਰੰਗ ਲੈ ਕਿਉਂਕਿ ਪੱਤਰਕਾਰਾਂ ਨੂੰ ਵੀ ਧਿਆਵੀ ਪਾਈ ਤੇ ਜੀ ਰੁਕ ਜਾਓ ਜੇਕਰ ਆਪਾਂ ਪੱਤਰਕਾਰਾਂ ਨੂੰ ਕਹਾਂਗੇ ਨਾ ਰੁਕ ਜਾਓ ਤੇ ਫੇ ਸਾਡੀ ਨਿਊਜ਼ ਪੱਤਰਕਾਰਾਂ 'ਚ ਦਮ ਹੋਵੇ ਇਹ ਸਾਡੀਆਂ ਧੀਆਂ ਭੈਣਾਂ ਮਾਤਲ ਆ ਜਾਣ ਮੈਨੂੰ ਕੱਲੇ ਨੂੰ ਹੀ ਛੱਡ ਦਿਓ ਜਿੱਦਨ ਲੋੜ ਪੈ ਜੂ ਸਾਰਾ ਲੋਕ ਬੰਦਾ ਆਪਾਂ ਕੋ ਖਵਾਵ ਅਸੀਂ ਅਸਾਧ ਸੁਆਹ ਹੋ ਗਾ ਅਸੀਂ ਤੈਨਾਂ ਯਾਰ ਕਰਦੇ ਆਂ ਦੇਲੇ ਜਿੱਤਣ ਦੀ ਗੱਲ ਕਰਦੇ ਆ ਜਿਹਨੇ ਜਿੱਤਿਆ ਜੋ ਮਿਲ ਗਿਆ 300 ਪਹਿਲਾ ਉਹ ਕਿੱਥੋਂ ਆਇਆ ਚਿੱਤਰਾਂ ਆਇਆ ਉਹਨਾਂ ਦੀ ਬੈਕਗ੍ਰਾਉਂਡ ਕੀ ਆ ਉਹਦੀ ਵੈਰੀਫਿਕੇਸ਼ਨ ਕਰਾਉਣੀ ਬਹੁਤ ਜ਼ਰੂਰੀ ਸੀ ਜਿਹੜੀ ਨਹੀਂ ਕਰਾਈ ਮੈਂ بار بار ਐਸਐਸਪੀ ਇਸ ਨੂੰ ਡੀਸੀਸ ਨੂੰ ਪਿਛਲੇ 3-4 ਸਾਲ ਤੋਂ 5 ਸਾਲ ਤੋਂ ਲਗਾਤਾਰ ਕਹਿੰਦਾ ਰਿਹਾ ਆਪ ਡੈਲੀਗੇਸ਼ਨ ਲੈ ਕੇ ਜਾ ਕੇ ਕਹਿੰਦਾ ਰਿਹਾ ਇਹਨਾਂ ਦੀ ਕਰੋ ਦੇਖੋ ਗੱਲਿਆ ਅਸੀਂ ਇੱਥੇ ਸ਼ਹਿਰ ਦੇ ਇੱਕ ਸਮਾਜਿਕ ਇਸ ਕਪੂਰਨਾ ਸ਼ਹਿਰ ਦੇ ਸਮਾਜ ਦਾ ਹਿੱਸਾ ਹੋਣ ਦੇ ਨਾਤੇ ਇੱਥੇ ਆਏ ਸੀ। ਔਰ ਇਹ ਸੋਚ ਕੇ ਆਪਣੀ ਰਾਜਨੀਤਿਕ ਬੈਕਗ੍ਰਾਉਂਡ ਨੂੰ ਆਪਣੇ ਘਰ ਛੱਡ ਕੇ ਆਏ ਸੀ ਕਿਉਂਕਿ ਸਾਡੇ ਸਮਾਜ ਦੇ ਉੱਤੇ ਸਾਡੀਆਂ ਸਾਡੇ ਸਮਾਜ ਦੀ ਇੱਜ਼ਤ ਦੇ ਉੱਤੇ ਕੋਈ ਨਾ ਕੋਈ ਅਟੈਕ ਹੋ ਰਿਹਾ। ਉਹ ਅਧਿਨੀ ਹੋ ਰਿਹਾ ਪਿਛਲੇ 8-10 ਸਾਲ ਤੋਂ ਹੋ ਰਿਹਾ। ਲੇਕਿਨ ਛੱਡ ਕੇ ਆਉਣ ਦਾ ਕਾਰਨ ਕਿ ਕਿਸੇ ਕੁ ਬਤੂ ਇਸ ਨੇ ਜਾਂ ਉਥੇ ਇੱਕ ਧੜੇ ਨੇ ਉਹਨੂੰ ਥੋੜੀ ਜੀ ਨਰਾਜ ਨਿਤਿਕ ਹਾਵੀਪਨ ਧਿਆਨ ਦੀ ਕੋਸ਼ਿਸ਼ ਕੀਤੀ ਇਸ ਲਈ ਅਸੀਂ ਲੋਕਾਂ ਨੇ ਬਿਹਤਰ ਸਮਝਿਆ ਕਿ ਇੱਥੋਂ ਉੱਠ ਕੇ ਜਾਣਾ ਆ ਕੇ ਇਸੇ ਧਰਮ ਸਭਾ ਦੇ ਪ੍ਰਾਂਗਨ 'ਚ ਬੈਠ ਕੇ ਕੈਮਰੇ ਦੇ ਉੱਤੇ ਹਰ ਚੀਜ਼ ਨੂੰ ਦੇਖਣਾ ਆਪਣੀਆਂ ਭਾਵਨਾਵਾਂ ਜਿਹੜੀਆਂ ਵਾ ਉਹ ਆਪਣੇ ਸਾਥੀਆਂ ਦੇ ਨਾਲ ਕਨਵੇ ਕਰਨੀਆਂ ਮੈਂ ਇਕੱਲਾ ਨਹੀਂ ਆ ਮੇਰੇ ਨਾਲ ਮੇਰੀ ਹੋਟ ਸਾਫੀ ਵੀ ਸੀ ਚਾਂਦਸੁੰਦਰ ਅਗਰਵਾਲ ਜੀ ਵੀ ਸੀ ਵਿਕੀ ਗੁਜਰਾਲ ਜੀ ਵੀ ਸੀ ਸ਼ਾਮ ਜੀ ਵੀ ਸੀ ਪੀਨਾ ਸ਼ਾਮ ਪਟਾਣੀ ਗਈ ਔਰ 10 12 ਲੋਕ ਹੋ ਤੁਸੀਂ ਅੱਖੀਂ ਦੇਖਿਆ ਮੈਂ ਉਹ ਵਿਤੀਆਂ ਦੇ ਨਾਮ ਨਹੀਂ ਮੈਂ ਪੂਰੀ ਕਰ ਲੈਂਦਾ ਮੈਂ ਹੁਣ ਗੱਲ ਵਿਸ਼ਾ ਇਹਦਾ ਮੈਂ ਇਸ ਵਿਸ਼ੇ ਨੂੰ ਪਿਛਲੇ 10 ਸਾਲ ਤੋਂ بار-ਬਾਰ ਸੁਭਾਸ਼ ਜੀ ਦੇ ਨਾਲ ਖੜਾ ਹੋ ਕੇ ਚੱਕਦਾ ਰਿਹਾ ਸੁਭਾਸ਼ ਮਕਰੰਦੀ ਜੀ ਸਾਡੇ ਸਨਾਤਨ ਧਰਮ ਸਭਾ ਦੇ ਅਧਿਐਖਸ਼ ਨੇ ਸਾਡੇ ਸੰਗਠਨ ਦੀ ਜਿਹੜੀ ਰੀੜ ਦੀ ਹੱਡੀ ਹੈ ਮਗਰ ਉਹਦੇ ਵਿੱਚ ਵੀ ਇੱਕ ਬਹੁਤ ਅਛਿਆ ਅਨਿਕਾਰੀ ਤੇ ਵਿਸ਼ੇ ਇਹ ਆ ਮੇਰਾ ਮੰਨਣਾ ਇਹੀ ਹੈ ਜਿਹੜੀ ਗੱਲ ਜਿੱਥੇ ਆ ਰਹੀ ਹੈ ਕਿ ਸਾਡੇ ਵਪਾਰੀ ਭਾਈਚਾਰੇ ਨੇ ਇਹ ਲੋਕਾਂ ਨੂੰ ਜਿਹੜੀ ਮੁਸਲਿਮ ਕਮਿਊਨਿਟੀ ਨੂੰ ਦੁਕਾਨਾਂ ਦਿੱਤੀਆਂ ਦੇਣ ਤੋਂ ਪਹਿਲਾਂ ਉਹ ਕਿੱਥੋਂ ਆਏ ਆ ਕਿਸ ਤਰ੍ਹਾਂ ਆਏ ਆ ਉਹਨਾਂ ਦੀ ਬੈਕਗ੍ਰਾਉਂਡ ਕੀ ਆ ਉਹਦੀ ਵੈਰੀਫਿਕੇਸ਼ਨ ਕਰਾਉਣੀ ਬਹੁਤ ਜ਼ਰੂਰੀ ਸੀ ਜਿਹੜੀ ਨਹੀਂ ਕਰਾਈ ਮੈਂ بار بار ਐਸਐਸਪੀ ਨੂੰ ਡੀਸੀਜ਼ ਨੂੰ ਪਿਛਲੇ 3-4 ਸਾਲ ਤੋਂ 5 ਸਾਲ ਤੋਂ ਲਗਾਤਾਰ ਕਹਿੰਦਾ ਰਿਹਾ ਆਬ ਡੈਲੀਗੇਸ਼ਨ ਲੈ ਕੇ ਜਾਣ ਦੀ ਕਹਿੰਦਾ ਰਿਹਾ ਇਹਨਾਂ ਦੀ ਕਰਾਓ ਇੱਕ ਗੱਲ ਨਿਕਲ ਕੇ ਆਈ ਬੜੀ ਇੰਪੋਰਟੈਂਟ ਸਭ ਤੋਂ ਪਹਿਲੀ ਗੱਲ ਇਹ ਆ ਇਸ ਮੈਟਿਕ ਸਾਡੇ ਇੱਕ ਸਾਥੀ ਨੇ ਇਹ ਗੱਲ ਕਹੀ ਕਿ ਕਪੂਟਲਾ ਜਿਹੜਾ 55 ਕਿਲੋਮੀਟਰ ਬਾਦਲਪੁਰ ਤੋਂ ਦੂਰ ਦਾ ਹੈ ਔਰ ਮੁਸਲਮ ਭਾਈਚਾਰੇ ਦੇ ਅਨਨੋਨ ਵਿਅਕਤੀ ਆ ਰਹੇ ਆ ਉਹਨਾਂ ਚ ਕੁਝ ਲੋਕ ਖਿਆਲ ਰੱਖਿਓ ਕਹਿਰਾਨਾ ਤੋਂ ਆਏ ਨੇ ਯੂਪੀ ਤੋਂ ਕਹਿਰਾਨਾ ਤੋਂ ਕਹਿਰਾਨਾ ਉਹ ਜਿਹੜਾ ਜਿੱਥੇ ਸਾਡੇ ਹਿੰਦੂ ਭਾਈਚਾਰੇ ਦੇ ਲੋਕ ਮਕਾਨਾਂ ਨੂੰ ਤਾਲੇ ਲਾ ਕੇ ਦੌੜ ਗਏ ਆ। ਔਰ ਕੱਲ ਨੂੰ ਕਬੂਟਰਾ ਨੂੰ ਕਹਿਰਾਨਾ ਬਣਨ ਤੋਂ ਬਚਾਉਣਾ। ਤੇ ਮੇਰਾ ਵਿਨਮਰ ਨਵੇਦਨ ਉਹ ਦੁਕਾਨਦਾਰਾਂ ਦੀ ਪ੍ਰਾਪਰਟੀਆਂ ਦੇ ਮਾਲਕਾਂ ਦੇ ਉੱਤੇ ਆ ਜਿਨ੍ਹਾਂ ਨੇ ਆਪਣੀਆਂ ਦੁਕਾਨਾਂ ਇੱਕ ਲੋਭ ਔਰ ਲਾਲਚ ਦੇ ਵਿੱਚ ਆ ਕੇ ਕਿਰਾਏ ਤੇ ਦਿੱਤੀਆਂ। ਉਹ ਆਪਣੇ ਬੱਚਿਆਂ ਦੇ ਆਉਣ ਵਾਲੀਆਂ ਦਿਨ ਦੇਸ਼ਨਾ ਦੇ ਭਵਿੱਖ ਨੂੰ ਚਿੰਤਾ ਕਰਕੇ ਰੱਬ ਦਾ ਵਾਸਤਾ ਉਹਨਾਂ ਨੂੰ ਸੁਨਾਤਨ ਦਾ ਵਾਸਤਾ ਦੇ ਰਿਆਂ ਉਹਨਾਂ ਨੂੰ ਕਿ ਇਹ ਦੁਕਾਨਾ ਖਾਲੀ ਕਰਾ ਲਓ ਜੇ ਆਪਣੀਆਂ ਇੱਜ਼ਤਾਂ ਦਾ ਵਿਚਾਰ ਰੱਖਣਾ ਜੋ 4 ਦਿਨ ਪਹਿਲਾਂ ਹੋਇਆ ਉਹ ਇੱਕ ਵਾਰ ਨਹੀਂ ਹੋਇਆ ਇਹ ਪਿਛਲੇ ਸਾਲ ਵੀ ਹੋਇਆ ਸੀ ਜਿਹੜੀ ਕਿ ਬੱਚੀ ਨੂੰ ਅਸੀਂ ਰਾਤ ਨੂੰ 11 ਵਜੇ ਵਥਲਾ ਕੁੱਤਾ ਐਸਐਸਪੀ ਸੀ ਉਹਨੇ ਆਪਣੇ ਜੋਸ਼ ਦੇ ਨਾਲ ਮੇਰੇ ਮੇਰੇ ਨਾਲ ਬੈਠ ਕੇ ਬਚਾ ਕੇ ਲੈ ਕੇ ਆਈ ਸੀ। ਔਰ ਉਸ ਬੰਦੇ ਨੂੰ ਲਖਾ ਕੇ ਲਿਆ ਸੀ ਕਿ ਅੱਜ ਤੋਂ ਬਾਅਦ ਮੈਂ ਕੰਪੂਟਰ ਜੈਂਟਰ ਨਹੀਂ ਕਰੂੰਗਾ। ਕਹਾਂ ਨੁਕਤ ਕਿ ਇਹ ਜਿਹੜਾ ਕਿ ਵਪਾਰੀ ਬਰਕਦਾ ਜਿਹੜਾ ਕਿ ਮਾਮਲਾ ਸ਼ਹਿਰ ਦਾ ਮਾਮਲਾ ਕਿ ਐਸੀ ਰੋਟੀ ਹੈ ਜਿਹੜਾ ਮਾਮਲਾ ਸਿਆਸੀ ਰੋਟੀ ਦਾ ਸਿਸਟਮ ਦੀ ਗੱਲ ਨਹੀਂ ਇਹ ਲੋਕ ਜਿਹੜੇ ਬਾਹਰੋਂ ਆਏ ਨੇ ਇਹਨਾਂ ਦੀ ਰਜਿਸਟ੍ਰੇਸ਼ਨ ਔਰ অথেন্টিਕੇਸ਼ਨ ਹੋਣੀ ਚਾਹੀਦੀ ਆ ਇਹ ਵਪਾਰੀ ਬਣ ਕੇ ਕੋਈ ਵਪਾਰੀਆਂ ਦਾ ਬਹਿਰੂਪੀ ਰੂਪ ਧਾਰਨ ਕਰਕੇ ਕਿਸੇ ਹੋਰ ਮਕਸਦ ਨਾਲ ਕਬੂਟਿਆਂ ਦੇ ਅੰਦਰ ਆਏ ਨੇ ਵਪਾਰ ਮੰਡਲ ਦਾ ਜਿਹੜਾ ਕਿ ਡਿਸੀਜਨ ਹੈ ਤਾਂ ਲੱਗਦਾ ਕਿ ਵਪਾਰ ਮੰਡਲ ਨੂੰ 5 ਸਾਲ ਪਹਿਲਾਂ ਹੀ ਚੱਕਣਾ ਚਾਹੀਦਾ ਸੀ 7 ਸਾਲ ਪਹਿਲਾਂ ਹੀ ਇਸ ਨੂੰ ਚੱਕਣਾ ਚਾਹੀਦਾ ਸੀ ਅੱਜ ਜਦੋਂ ਉਹਨਾਂ ਨੂੰ ਥੋੜੀ ਜੀ ਕੌਨਸ਼ੀਅਸ ਹੋਣਾ ਦੀ ਜਾਗੀ ਹੈ ਤਾਂ ਅਸੀਂ ਉਹਨਾਂ ਦੇ ਨਾਲ ਖੜੇ ਹਾਂ ਮੈਂ ਗਰਵ ਨਾਲ ਕਹਿੰਦਾ ਮੈਂ ਪਹਿਲਾਂ ਹਿੰਦੂ ਆ ਫਿਰ ਕੁਝ ਹੋਰ ਹੈ ਕਿ ਜਿਹੜੀ ਵਪਾਰ ਮੰਡਲ ਦੀ ਮੀਟਿੰਗ ਜਿਹੜੀ ਹੈਗੀ ਇੱਕ ਸਿਆਸੀ ਮੀਟਿੰਗ ਬਣ ਕੇ ਰਹਿ ਗਈ ਦੇਖੋ ਜਿਹੜਾ ਸਿਆਸੀ ਲੋਕਾਂ ਦਾ ਕੰਮ ਹੀ ਆ ਹਰ ਤਾਂ ਸਿਆਸਤ ਖੇਡਣਾ ਪਰ ਜਿੱਥੇ ਦਿੱਕਤ ਜਿਹੜੀ ਹੈ ਘਟਣਾ ਹੋਈ ਹੈ ਇਹ ਬਹੁਤ ਹੀ निंदनीय जोगਾ ਉਹ ਬੰਦਾ ਜਿਸ ਨੇ ਸਾਡੀ ਧੀ ਦੇ ਨਾਲ ਕੋਈ ਬਦਤਮੀਜ਼ੀ ਕੀਤੀ ਚਾਹੇ ਕਿਸੇ ਵੀ ਧਰਮ ਦਾ ਹੋਵੇ ਉਹਦੇ ਖਿਲਾਫ ਸਖਤ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਦੂਸਰੀ ਗੱਲ ਆ ਮੈਂ ਇਹ ਵੀ ਗੱਲ ਕਹਿਣਾ ਚਾਹਾਂਗਾ ਕਿ ਲੋਕ ਬਾਰ-ਬਾਰ ਉਸ ਪਰਿਵਾਰ ਦਾ ਨਾਮ ਲੈ ਰਹੇ ਉਸ ਬੱਚੀ ਦਾ ਨਾਮ ਲੈ ਰਹੇ ਉਸ ਪਿੰਡ ਦਾ ਉਹਨਾਂ ਦੇ ਘਰ ਦਾ ਨਾਮ ਲੈ ਰਹੇ ਇਹ ਜਿਹੜੀ ਕਾਨੂੰਨ ਮੁਤਾਬਕ ਵੀ ਆਰ ਉਸ ਬੱਚੀ ਦੀ ਨਿਜਤਾ ਮੁਤਾਬਕ ਵੀ ਮੈਂ ਉਸ ਬੱਚੀ ਨੂੰ ਵੀ ਸਲੂਟ ਕਰਦਾ ਜਿਨੇ ਆਪਦੇ ਨਾਲ ਜਿਹੜਾ ਟੱਕਾ ਹੋਏ ਦੀ ਰਿਪੋਰਟ ਕੀਤੀ ਜੂਜਲੀ ਕੀ ਹੁੰਦਾ ਜਿਹੜੀਆਂ ਜਿਹੜੀਆਂ ਧੀਆ ਭੈਣਾ ਉਹ ਇਹੋ ਜਿਹੇ ਗੱਲਾਂ ਨੂੰ ਬਰਦਾਸ਼ਤ ਕਰ ਦਿੰਦੀਆਂ ਕਹਿੰਦੇ ਅਸੀਂ ਚਲੋ ਜੋ ਹੋ ਗਿਆ ਹੋਊ ਪਰ ਮੈਂ ਦੂਜੀਆਂ ਭੈਣਾ ਧੀਆ ਨੂੰ ਵੀ ਇਹ ਕਰਦਾ ਕਿਸੇ ਤਰ੍ਹਾਂ ਕੋਈ ਵੀ ਬੰਦਾ ਤੁਹਾਡੇ ਨਾਲ ਕੋਈ ਬਾਤ ਨਿੱਜੀ ਕਰਦਾ ਚਾਹੇ ਉਹ ਕਿਸੇ ਵੀ ਲੈਵਲ ਤੇ ਹੋਵੇ ਉਦੀ ਉਸੇ ਦਾਮੀ ਉਦੀ ਰਿਪੋਰਟ ਕਰਨੀ ਚਾਹੀਦੀ ਹੈ ਔਰ ਕਾਨੂੰਨ ਮੁਤਾਬਕ 59 ਸਜ਼ਾ ਮਿਲਣੀ ਚਾਹੀਦੀ ਹੈ ਜੇ ਗੱਲ ਕਰੀ ਮੀਡੀਆ ਦੀ ਮੀਡੀਆ ਵੱਲੋਂ ਕਹਿੰਦੇ ਨਾ ਤਾਂ ਫੁਟੇਜ ਹੈ ਪਬਲਿਕ ਕਿਤੇ ਨਹੀਂ ਨਾ ਕਿਸੇ ਲੜਕੀ ਦਾ ਨਾਮ ਜ਼ਾਹਿਰ ਕੀਤਾ ਗਿਆ ਤਾਂ ਦੇਖੋ ਮੀਡੀਆ ਆਪਣੀ ਜ਼ਿੰਮੇਵਾਰੀ ਸਮਝਦਾਵਾ ਪਰ ਕਿਤੇ ਨਾ ਕਿਤੇ ਜਦੋਂ ਰਾਜਨੀਤਿਕ ਰੰਗਤ ਮਿਲਦੀ ਹੈ ਮੁੱਦੇ ਤੋਂ ਹਟ ਜਾਂਦੀ ਹੈ ਕਿਤੇ ਨਾ ਕਿਤੇ ਸਮਾਜ ਲਈ ਸ਼ਹਿਰ ਲਈ ਘਟਾ ਤਾਂ ਹੈਗਾ ਹੀ ਹੈ ਬਿਲਕੁਲ ਹੈਗਾ ਜੀ ਘਟਾ ਹਰ ਇੱਕ ਸਮਾਜ ਸਮਾਜ ਕੀ ਹਰ ਇੱਕ ਧਰਮ ਦੇ ਹਰ ਇੱਕ ਸਮਾਜ ਦੇ ਵਿੱਚ ਚੰਗੇ ਮਾੜੇ ਲੋਕ ਹੁੰਦੇ ਆ ਮੈਂ ਤੁਹਾਡਾ ਧੰਨਵਾਦ ਕਰਦਾ ਕਿ ਜਿਨ੍ਹਾਂ ਤੁਸੀਂ ਉਸ ਪਰਿਵਾਰ ਦੀ ਉਸ ਬੱਚੀ ਦੀ ਜਿਹੜੀ ਆਇਡੈਂਟੀਟੀ ਆ ਉਹਨੂੰ ਜਨਤਕ ਨਹੀਂ ਕੀਤਾ ਉਹਦੇ ਲਈ ਧੰਨਵਾਦ ਪਰ ਮੈਂ ਆਪਣੀ ਸਿਆਸੀ ਵੀਰਾਂ ਨੂੰ ਵੀ ਇੰਨੀ ਗੱਲ ਕਰਦਾ ਔਰ ਜਿਹੜੇ ਧਾਰਮਿਕ ਜਥੇਬੰਦੀਆਂ ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਤੁਸੀਂ ਉਸ ਬੱਚੀ ਦੇ ਤੌਰਖ ਨੂੰ ਦੇਖਦੇ ਹੋਏ ਕਿਸੇ ਵੀ ਤਰ੍ਹਾਂ ਉਹਦੀ ਜਿਹੜੀ ਆਇਡੈਂਟੀਟੀ ਉਹਨੂੰ ਜਨਤਕ ਨਾ ਕਰੋ ਦੇਖੋ ਇਹ ਤੇ ਪਹਿਲੀ ਗੱਲ ਤੇ ਆ ਕੇ ਬੱਚੀ ਦਾ ਮਸਲਾ ਮਸਲਾ ਇਹ ਹੈ ਨਾ ਕਿਸੇ ਦੀ ਧੀ ਭੈਣ ਦਾ ਹੱਥ ਫੜਿਆ ਗਿਆ ਉਹਦੇ ਵਿੱਚ ਰਾਜਨੀਤੀ ਤੇ ਹੋਣੀ ਨਹੀਂ ਜਾਈਦੀ ਇਹ ਜਿਹੜੇ ਕਰਦੇ ਆ ਫਿਰ ਉਹ ਆਪਣੀ ਫਿਤਰਤ ਤੋਂ ਨਹੀਂ ਜਾਂਦੇ ਮੈਂ ਤੇ ਇਹ ਸਮਝਦਾ ਠੀਕ ਹੈ ਮੇਰਾ ਹਮੇਸ਼ਾ ਇਹ ਹੀ ਤੀਚਾ ਹੁੰਦਾ ਉਹ ਕਿਸੇ ਵੀ ਧਰਮ ਦਾ ਬੰਦਾ ਹੋਵੇ ਕਿਸੇ ਵੀ ਜਾਤੀ ਦਾ ਹੋਵੇ ਜਿਹੜਾ ਗੁਨਾਹਗਾਰ ਆ ਉਹ ਗੁਨਾਹਗਾਰ ਆ ਪਰ ਮੈਂ ਉਸ ਹਰ ਫਸਲੇ ਵਾਸਤੇ ਹਮੇਸ਼ਾ ਤਿਆਰ ਰਹਿੰਦਾ ਉਹ ਚਾਹੇ ਕਿਸੇ ਵੀ ਧਰਮ ਦਾ ਹੋਵੇ ਤੇ ਚਾਹੇ ਕਿਸੇ ਜਾਤੀ ਦੇ ਖੜਾ ਹੋਵੇ ਉਹ ਤੁਹਾਨੂੰ ਵੀ ਪਤਾ ਪੱਤਰਕਾਰ ਵੀ ਰਹੋ ਤੁਸੀਂ ਮੇਰੇ ਹਮੇਸ਼ਾ ਆਪਾਂ ਵਿਚਰਦੇ ਆ ਮੈਂ ਪਹਿਲੇ ਨੰਬਰ ਤੇ ਉਸ ਗੱਲ ਤੇ ਬਿਆਨ ਦੇਣਾ ਉਹਨਾਂ ਖੋਕੇ ਵੀ ਮੈਨੂੰ ਜਿੱਥੇ ਲੋੜ ਹੋਊ ਮੈਂ ਉੱਥੇ ਖੜੂਗਾ ਮੈਂ ਕਹਿੰਦਾ ਸਾਡੇ ਬੰਦੇ ਬੰਦਿਆਂ 'ਚ ਦਮ ਨਹੀਂ ਹੈਗਾ ਜੇ ਸਾਡੇ ਬੰਦਿਆਂ 'ਚ ਦਮ ਹੋਵੇ ਇਹ ਸਾਡੀਆਂ ਧੀਆਂ ਭੈਣਾਂ ਨੂੰ ਹੱਥ ਲਾ ਜਾਣ ਮੈਨੂੰ ਇਕੱਲੇ ਨੂੰ ਛੱਡ ਦਿਓ ਜਿੱਦਨ ਲੋੜ ਪੈ ਜੂ ਸਾਰਾ ਮੁਸਲਮਾਨਾਂ ਨਾਲ ਭਜਾ ਦਿਓ ਤੇ ਗੱਲ ਕਰਿਓ ਪਰ ਮੈਂ ਇੱਕ ਗੱਲ ਕਹੂੰਗਾ ਵੀ ਕਿਸੇ ਬੰਦੇ ਦੇ ਕਾਰਨ ਸਾਰੇ ਧਰਮ ਨੂੰ ਆਪਾਂ ਨਹੀਂ ਬਦਨਾਮ ਕਰ ਸਕਦੇ ਕੱਲ ਨੂੰ ਮੈਂ ਕੋਈ ਗੱਲ ਕਰਦਾ ਆਪਰੇ ਕਹੂੰਗੀ ਸਾਰਾ ਧਰਮ ਹੀ ਇਹ ਅਤਵਾਦੀ ਆ ਨਹੀਂ ਜੇ ਸਬਤੇ ਨੇ ਜਨਾ ਕੀਤਾ ਉਹਨੂੰ ਸਜ਼ਾ ਮਿਲਣੀ ਚਾਹੀਦੀ ਆ ਔਰ ਠੋਕੇ ਮਿਲਣੀ ਚਾਹੀਦੀ ਆ ਉਹ ਸਾਰੇ ਸਮਰਥਨ ਵੀ ਕਰਦੇ ਆ ਸਾਰੀ ਮੰਡੀ ਜਿਹਨੇ ਭਈਏ ਬੈਠੇ ਆ ਉਹ ਸਾਰੇ ਦੇ ਸਾਰੇ ਮੁਸਲਮਾਨ ਆ ਕੀ ਤੁਸੀਂ ਆਪਣੀਆਂ ਦੁਕਾਨਾਂ ਤੋਂ ਉਹਨਾਂ ਨੂੰ ਕੱਢੋਗੇ ਕਾਰੋਬਾਰਾਂ ਤੋਂ ਨਹੀਂ ਕੱਢਣਗਾ ਕੋਈ ਨਹੀਂ ਕੱਢੂਗਾ ਇਹ ਇੱਕ ਦੂਜਿਆਂ ਨੂੰ ਤਾਂ ਕਹਿੰਦੇ ਦਿਖਾਣਾ ਜਿਹੜੀਆਂ ਕਰਦੇ ਹੋ ਪਰ ਆਪਣੇ ਕਾਰੋਬਾਰ ਦੇ ਜਿਹੜੇ ਬੰਦੇ ਲੇਬਰ ਕਰਦੇ ਉਹਨਾਂ ਨੂੰ ਪਤਾ ਹੀ ਨਹੀਂ ਗੱਡਣਗੇ ਇਸ ਕਰਕੇ ਧਰਮ ਦਾ ਟਾਰਗੇਟ ਨਾ ਬਣਾਓ ਜਿਹਦੇ ਬੰਦੇ ਨੇ ਗਨਾਹ ਕੀਤਾ ਉਹਨੂੰ ਜਰੂਰ ਫਾਹੇ ਲਾਓ ਦੂਸਰੀ ਗੱਲ ਇਹ ਸਾਡਾ ਪ੍ਰਸ਼ਾਸਨ ਕਿਉਂ ਨਹੀਂ ਇਹ ਕਰਦਾ ਅਸੀਂ ਹਮਾਦਰ ਜਾਈਏ ਸਾਨੂੰ ਜ਼ਮੀਨ ਨਹੀਂ ਮਿਲਦੀ ਉੱਥੇ ਸਾਨੂੰ 10 ਮਿੰਟ ਰਹਿ ਨਹੀਂ ਦਿੰਦੇ ਇਹ ਸਾਡੀਆਂ ਸਰਕਾਰ ਦੀਆਂ ਨਾਕਾਮੀਆਂ ਨਹੀਂ ਇਹ ਸਾਡੀ ਸਰਕਾਰ ਦੀ ਨਾਕਾਮੀਆਂ ਆ ਕਿ ਜਿਹੜਾ ਮਰਦ ਹੈ ਮਰ ਗਿਆ ਬੰਦਾ ਇੱਥੇ ਆ ਗਿਆ ਯੂਪੀ ਤੋਂ ਆ ਗਿਆ ਬਿਹਾਰ ਤੋਂ ਆ ਗਿਆ ਰਾਜਸਥਾਨ ਤੋਂ ਆ ਗਿਆ ਗੁਜਰਾਤ ਤੋਂ ਆ ਗਿਆ ਅਲਬਰ ਤੋਂ ਆ ਗਿਆ ਹਰਿਆਣੇ ਤੋਂ ਆ ਗਿਆ ਹਮਾਚਲ ਤੋਂ ਆ ਗਿਆ ਕਿਉਂ ਬਈ ਉਹਨਾਂ ਦੀ ਆਈਡੈਂਟੀਫਿਕੇਸ਼ਨ ਕਿੱਥੇ ਆ ਕੋਈ ਬੋਦ ਨਹੀਂ ਪਿਆਰਵਾਹੀ ਕਰਦਾ ਆਹੀਆਂ ਝੁੱਗੀਆਂ ਬੈਠੇ ਪਈਆਂ ਉਹ ਸਾਰੇ ਹੀ ਰਾਤ ਨੂੰ ਸ਼ਰਾਬਾ ਪੀਂਦੇ ਮੀਟ ਮੀਟ ਖਾਂਦੇ ਆ ਤੇ ਉਹ ਕਹਿੰਦੇ ਜਗਰੀਬਾ ਤੇ ਕਰਦੇ ਸਾਰੇ ਕ੍ਰਾਇਮ ਆ ਇਹਨਾਂ ਦੀ ਪੜਤਾਲ ਕੰਨੇ ਕਰ ਲਈਆਂ ਇਹ ਸਾਡੇ ਪ੍ਰਸ਼ਾਸਨ ਨੇ ਕਰ ਰਹੀਆਂ ਆ ਪਹਿਲਾਂ ਤਾਂ ਸਾਡੇ ਪ੍ਰਸ਼ਾਸਨ ਨੂੰ ਜਾਗਰੂਤ ਹੋਣਾ ਪਊਗਾ ਉਹ ਅੱਖਾਂ ਖੋਲ ਕੇ ਕੰਮ ਕਰੇ ਨਾ ਕਿ ਰਿਸ਼ਵਤਾ ਲੈਣ ਇੱਕ ਹੋਰ ਸੁਵਾਲਾ ਜਿਹੜੇ ਦੁਕਾਨਦਾਰ ਲੱਖ ਲੱਖ ਰੁਪਏ ਕਿਰਾਇਆ ਲੈਂਦੇ ਆ ਕੀ ਜਿਹੜੇ ਅਸਲ ਮਾਲਕ ਆ ਕੀ ਤੁਸੀਂ ਜਾਣਦੇ ਆ ਪ੍ਰਸ਼ਾਸਨ ਕੋਈ ਇਹਨਾਂ ਦੇ ਵੀ ਕਾਰਵਾਈ ਹੋਣੀ ਚਾਹੀਦੀ ਕਿੰਨਾ ਤੇ ਜਿਹੜੇ ਅਸਲ ਮਾਲਕ ਆ ਜਿਨ੍ਹਾਂ ਨੇ ਲੱਖ ਲੱਖ ਰੁਪਏ ਕਿਰਾਏ ਦੇ ਗਾਹ ਦੁਕਾਨਾ ਦਿੱਤੀ ਆ ਮੈਂ ਉਹੀ ਬੇਨਤੀ ਕਰ ਚੁੱਕਾ ਸਾਰੇ ਸੁਨਿਆਰਿਆਂ ਕੋ ਤੇ ਸਾਰੀ ਮੰਡੀ 'ਚ ਜਿੰਨੇ ਭਈਏ ਬੈਠੇ ਆ ਉਹ ਸਾਰੇ ਮੁਸਲਮਾਨ ਆ ਇਸ ਨੇਾਰੇ ਸਾਰੇ ਦੁਕਾਨਦਾਰ ਆਰ ਆ ਆਪਣੇ ਕਾਰੋਬਾਰ ਕਰੋ ਜਿਹੜੇ ਬੰਦੇ ਕੰਮ ਕਰਦੇ ਆ ਲੇਬਰ ਵਾਲਿਓ ਕੱਢਣਗੇ ਜਿੰਨੇ ਕਢਾਈ ਵਾਲੇ ਆ ਜਿੰਨੇ ਟੇਲਰ ਰੱਖੇ ਆ ਉਹ ਸਾਰੇ ਮੁਸਲਮਾਨ ਆ ਇਹ ਲੋਕ ਸਾਰੇ ਕੱਢਣਗੇ ਕੋਈ ਨਹੀਂ ਕੱਢੂਗਾ ਜਿਸ ਬੰਦੇ ਨੇ ਗੁਨਾਹ ਕੀਤਾ ਉਹਨੂੰ ਜ਼ਰੂਰ ਟਾਰਗੇਟ ਬਣਾਓ ਸਾਰੇ ਧਰਮ ਨੂੰ ਨਾ ਬਣਾਓ ਜਿਹੜਾ ਬੰਦਾ ਗਲਤ ਕੰਮ ਕਰਦਾ ਮੋਟੀ ਗੱਲ ਇਹ ਆ ਵੀ ਮੈਂ ਤੁਹਾਨੂੰ ਕਹਿੰਦਾ ਵੀ ਉਹਦੀ ਵੈਰੀਫਿਕੇਸ਼ਨ ਜ਼ਰੂਰ ਹੋਣੀ ਚਾਹੀਦੀ ਹਰ ਬੰਦੇ ਦੀ ਕਿਹੜਾ ਬੰਦਾ ਆ ਰਿਹਾ ਤੇ ਕਿਹੜਾ ਜਾ ਰਿਹਾ ਵਪਾਰ ਮੰਡਲ ਵਾਲੋ ਸਾਨੂੰ ਟੈਲੀਫੋਨ ਆਇਆ ਇੱਕ ਮੀਟਿੰਗ ਕਮਸਹਾ ਵਿੱਚ ਲੱਗ ਰਹੀ ਆ ਜੇ ਦੇ ਵਿੱਚ ਧਾਰਨਿਕ ਤੇ ਸਮਾਜਿਕ ਤਮਾਂ ਨੂੰ ਬੁਲਾਇਆ ਜਾ ਰਿਹਾ ਵਾ ਉਹਦੇ ਵਿੱਚ ਸਾਡੇ ਸ਼ਹਿਰ ਦੀਆਂ ਧਾਰਨਿਕ ਤਮਾਂ ਦੇ ਸਾਰੇ ਮੁਖੀ ਪਹੁੰਚੇ ਲੇਕਿਨ ਮੈਨੂੰ ਇਹ ਮੀਟਿੰਗ ਜਿਹਾ ਲੱਗਿਆ ਜਿੱਦਾਂ ਕਿਤੇ ਮੀਟਿੰਗ ਰਾਜਨੀਤਿਕ ਰੰਗ ਲੈ ਕਿਉਂਕਿ ਪੱਤਰਕਾਰਾਂ ਨੂੰ ਵੀ ਕਿਹਾ ਵੀ ਪਾਈ ਤੇ ਜੀ ਰੁਕ ਜਾਓ ਜੇਕਰ ਆਪਾਂ ਪੱਤਰਕਾਰਾਂ ਨੂੰ ਕਹਾਂਗੇ ਵੀ ਰੁਕ ਜਾਓ ਤਾਂ ਫੇ ਸਾਡੀ ਨਿਊਜ਼ ਕਿੱਦਾਂ ਜਾਏਗੀ ਤੁਸੀਂ ਬਾਹਰ ਚਲੇ ਜਾਓ ਪੱਤਰਕਾਰ ਇਸ ਕਰਕੇ ਮੈਂ ਇਹੀ ਕਹਾਂਗਾ ਜੇ ਰਾਜਨੀਤਿਕ ਤੌਰ ਤੇ ਕੰਮ ਕਰਨਾ ਸੀ ਤਾਂ ਫਿਰ ਇੱਕ ਫੌਜ ਨੂੰ ਬੁਲਾ ਲੈਂਦੇ ਜੇਕਰ ਆਪਾਂ ਸਮਾਜਿਕ ਤੌਰ ਤੇ ਕੰਮ ਕਰਨਾ ਸੀਗਾ ਤਾਂ ਫਿਰ ਧਾਰਮਿਕ ਸੰਤਾਵਾਂ ਦੇ ਆਗੂ ਸਮਾਜਿਕ ਤਾਵਾਂ ਦੇ ਆਗੂ ਆਦੀ ਪਹਿਲ ਲੈਂਦੇ ਜਿੱਦਾਂ ਅਸੀਂ ਕਿਹਾ ਵਾ ਵਪਾਰ ਮੰਡਲ ਜੋ ਸਟੈਪ ਲਏਗਾ ਸਾਰੀਆਂ ਸੰਤਾਵਾਂ ਉਹਨਾਂ ਦੇ ਨਾਲ ਖੜੀਆਂ ਹੋਣਗੀਆਂ ਤੁਹਾਡੇ ਕਹਿਣ ਦਾ ਮਤਲਬ ਆ ਕਿ ਇਹ ਮੀਟਿੰਗ ਹੋਈ ਹੈ ਵਪਾਰ ਮੰਡਲ ਦੀ ਨਹੀਂ ਹੋਈ ਉਹ ਸਿਆਸੀ ਐਂਡ ਦੇ ਸਿਆਸੀ ਮੀਟਿੰਗ ਹੋ ਗਈ ਆ ਮੈਂ ਇਹੀ ਕਹਾਂਗਾ ਕਿ ਇਹਦੇ ਵਿੱਚ ਸਿਆਸੀ ਮੀਟਿੰਗ ਨਹੀਂ ਹੋਣੀ ਚਾਹੀਦੀ ਸੀ ਸਿਆਸੀ ਗੱਲਾਂ ਨਹੀਂ ਹੋਣੀਆਂ ਚਾਹੀਦੀਆਂ ਸੀਗਾ ਅੱਗੇ ਤੋਂ ਵੀ ਮੈਂ ਇਹੀ ਕਹਾਂਗਾ ਵਪਾਰ ਮੰਡਲ ਨੂੰ ਕਿਸੇ ਨੂੰ ਵੀ ਅਗਰ ਜਦੋਂ ਕੋਈ ਸਮਾਜਿਕ ਮੀਟਿੰਗ ਹੁੰਦੀ ਹੈ ਉਹ ਰਾਜਨੀਤਿਕ ਰੰਗ ਵਿੱਚ ਨਹੀਂ ਹੋਣੀ ਚਾਹੀਦੀ ਹੈ ਕਿਉਂਕਿ ਲੋਕ ਧਾਰਨਿਕ ਸਿਧਾਂਤਾਂ ਦੇ ਆਗੂ ਹੁੰਦੇ ਨੇ ਡਰਦੇ ਕਿਸੇ ਕੋ ਇਹਨਾਂ ਨੇ ਸਿੱਧਾ ਬੋਲਣਾ ਕਿਉਂ ਕਰਨਾ ਵੋਟਾਂ ਨਹੀਂ ਲੈਣੀਆਂ ਰਾਜਨੀਤਿਕ ਲੀਡਰ ਨੇ ਆਪਣੀਆਂ ਵੋਟਾਂ ਪੱਕੀਆਂ ਕਰ ਰਹੀਆਂ ਇਹਨਾਂ ਸ਼ਬਦਾਂ ਨਾਲ ਹੀ ਮੈਂ ਤੁਹਾਡਾ ਧੰਨਵਾਦ ਕਰਦਾ ਵਾ ਜੀ ਮੈਂ ਬਦਵਾਲ ਖਾਸੇਵਾ ਦਾ ਕਬੂਤਰੇ ਕੰਮ ਕਰਿਆ ਵਾ ਤੋ ਅੱਜ ਦਾ ਜੋ ਮਾਹੌਲ ਦੇਖਿਆ ਗਿਆ ਵਾ ਅੱਜ ਜਿਹੜੀ ਮੀਟਿੰਗ ਸੱਦੀ ਸੀ ਸਾਰੀ ਧਾਰਮਿਕ ਸਮਾਜਿਕ ਰਾਜਨੀਤਿਕ ਜਥੇਬੰਦੀਆਂ ਸਾਂਝੋ ਉਪਰਾਲਾ ਜੋ ਵਪਾਰ ਮੰਡਲ ਨੇ ਉਪਰਾਲਾ ਕਰਕੇ ਸੱਦੀ ਸੀਗੀ ਉਹਦੇ ਵਿੱਚ ਅੱਜ ਬੜੇ ਸਾਰੇ ਡਿਸੀਜਨ ਲਏ ਨੇ ਸੀਗੇ ਜਿਹਦੇ ਵਿੱਚ ਪਿਛਲੇ ਦਿਨੀ ਆਪਾਂ ਸਭ ਜਾਣਦੇ ਆ ਇੱਕ ਕੁੜੀ ਦੇ ਨਾਲ ਇੱਕ ਮੁਸਲਮ ਭਾਈਚਾਰੇ ਦਾ ਕੋਈ ਪਾਰਟਿਕੂਲਰ ਜਿਹੜਾ ਇਨਸਾਨ ਸੀ ਉਹਨੇ ਜਿਹੜੀ ਆ ਛੇੜਖਾਨੀ ਕੀਤੀ ਜਿਹੜਾ ਕਰਕੇ ਕੁੜੀ ਨੇ ਉਹਦਾ ਵਿਰੋਧ ਵੀ ਕੀਤਾ ਸੋ ਅੱਜ ਜਿਹੜੀ ਆ ਸਾਰੀ ਸਮਾਜਿਕ ਧਾਰਮਿਕ ਰਾਜਨੀਤਿਕ ਜਥੇਬੰਦੀਆਂ ਨੇ ਇੱਕ ਸਾਂਝੇ ਦੌਰ ਦੇ ਮੀਟਿੰਗ ਦੇ ਵਿੱਚ ਉਹ ਉਪਰਾਲਾ ਜਿੱਦਾਂ ਦੇ ਵਿੱਚ ਸ਼ਾਮਲ ਮੈਂ ਵੀ ਹੋਇਆ ਪਰ ਇੱਕ ਪਾਸੇ ਦੇਖੇ ਨਵੇਂ ਮੀਟਿੰਗ ਦਾ ਜੋ ਅਜੰਡਾ ਜਿਆ ਕਿ ਜਿਹੜੇ ਵੀ ਸ਼ਰਾਬ ਦੇ ਅੰਸਰ ਆ ਉਹਨਾਂ ਦੇ ਖਿਲਾਫ ਰਿਦਦਾਨਾ ਕਦਮਾਂ ਕਰਾਏ ਕਾਰਵਾਈ ਹੋਵੇ ਤੇ ਦੂਜੇ ਪਾਸੇ ਬਿਨਾਂ ਕਿਤੇ ਜ਼ਬਰਦਸਤੀ ਕਾਲੀ ਦੇ ਵਿੱਚ ਮੀਟਿੰਗ ਨੂੰ ਖਤਮ ਕਰ ਦੇਣਾ ਇਹ ਵੀ ਜਿਹੜਾ ਵਾ ਮਨੁੱਖ ਦੇ ਥੇਸ ਪਹੁੰਚਦਾ ਵਾ ਕਹਿੰਦੇ ਮਤਲਬ ਕਿ ਇਹਨੂੰ ਰਾਜਨੀਤਿਕ ਰੰਗ ਦੇ ਵਿੱਚ ਦਿੱਤੀ ਗਈ ਹੈ ਬਿਲਕੁਲ ਜੀ ਸਿਆਸਤ ਸਿਆਸਤ ਵਾਲਾ ਕੰਮ ਹੋਣਾ ਹੀ ਨਹੀਂ ਚਾਹੀਦਾ ਵੀ ਇਹ ਜਿਹੜੀ ਮੀਟਿੰਗ ਸੀਗੀ ਇਹ ਵਪਾਰੀਆਂ ਦੀ ਮੀਟਿੰਗ ਸੀ ਜੀ ਸਿਆਸੀ ਮੀਟਿੰਗ ਨਹੀਂ ਨਹੀਂ ਪਹਿਲੇ ਤਾਂ ਇਹ ਵਪਾਰੀਆਂ ਦੀ ਮੀਟਿੰਗ ਸੀ ਸਾਰੀ ਧਾਰਨਿਕ ਬਾਜ਼ੀ ਦੀ ਜਿੱਥੇ ਬੰਦੇ ਮਿਲੇ ਪਰ ਹੁਣ ਲਾਟ ਲਾਸਟ ਦੇ ਵਿੱਚ ਜੋ ਬਣ ਗਏ ਆ ਇਹ ਜਿਹੜਾ ਕਿਤੇ ਨਾ ਕਿਤੇ ਰਾਜਨੀਤਿਕ ਰੂਪ ਧਾਰ ਗਿਆ ਜਿਹਦੇ ਨਾਲ ਸਾਰੇ ਬੰਦਾ ਦੇ ਲੋਕਾਂ ਦੇ ਵਿੱਚ ਆਹਤ ਪਹੁੰਚੀ ਆ ਸਾਰੀ ਗੱਲ ਆ ਇਹਦੇ ਵਿੱਚ ਮੀਡੀਆ ਨੂੰ ਬਾਹਰ ਗਿਆ ਗਿਆ ਕਿ ਮੀਡੀਆ ਬਾਹਰ ਚੱਲ ਜAVE ਸਾਰੀ ਮੀਡੀਆ ਨੂੰ ਜੇ ਆਪਾਂ ਕਿਤੇ ਪਹੁੰਚੇ ਆ ਜੇ ਕਿਸੇ ਬੰਦਿਆਂ ਦੇ ਪਾਰਟੀਕੂਲਰ ਧਰਮ ਦੇ ਕੁਝ ਇਨਸਾਨਾਂ ਦੇ ਖਿਲਾਫ ਬੋਲਣ ਨਹੀਂ ਪਹੁੰਚੇ ਆ ਤੇ ਫਿਰ ਆਪਾਂ ਉਧਰ ਜਾ ਗਾਵਾ ਆਜਨੀਤਿਕ ਧਾਰਮਿਕ ਸਿਆਸੀ ਆਗੂ ਸਾਰੇ ਇਕੱਠੇ ਹੋਏ ਆ ਤੇ ਪੀੜੀਆਂ ਵੀ ਸ਼ਾਇਦ ਜਿਹੜਾ ਹੈਗਾ ਉਹ ਤੇ ਪਹੁੰਚਦਾ ਹੀ ਸੀਗਾ ਦੇਖੋ ਮੀਡੀਆ ਤੋਂ ਮੀਡੀਆ ਤੋਂ ਬਿਨਾ ਕਿੱਦਾਂ ਆਵਾਜ਼ ਪਹੁੰਚੇਗੀ ਮੀਡੀਆ ਲੋਕਤੰਤਰ ਦਾ ਚੌਥਾ ਥੰਮ੍ਹ ਮੰਨੇ ਜਾਂਦਾ ਜੇ ਜੇ ਕਿਸੇ ਵੀ ਇਸ਼ੂ ਦੇ ਉੱਤੇ ਕੋਈ ਕਵਰੇਜ ਹੁੰਦੀ ਸਭ ਤੋਂ ਪਹਿਲਾਂ ਮੀਡੀਆ ਨੇ ਇਸੇ ਇਸ਼ੂ ਨੂੰ ਕਵਰ ਕੀਤਾ ਹੈ ਜਿਹਦੇ ਨਾਲ ਸਾਰੇ ਲੋਕ ਜਾਗੇ ਸੀ ਤੇ ਮੀਡੀਆ ਨੂੰ ਕਿਸੇ ਵੀ ਫੋਰਮ ਤੋਂ ਬਾਹਰ ਹਾਂ ਮੈਂ ਤੇ ਮੀ ਰੋਲ ਕਰਿਆ ਕਰੋ ਜੇ মিডিਆ ਲੋਕਾਂ ਦੀ ਵਾਅ ਪਹੁੰਚਾਉਂਦੀ ਹੈ ਤਾਂ ਹੀ ਲੋਕਾਂ ਦੇ ਮਸਲੇ ਹੱਲ ਹੋਣਗੇ ਨਹੀਂ ਤਾਂ ਉਧਰ ਮਸਲੇ ਹੱਲ ਨਹੀਂ ਹੋਣਗੇ ਸਵਾਲਾ ਜੋ মিডিਆ ਨੇ ਬਦਤਮੀਜ਼ੀ ਕੀਤੀ ਗਈ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਦੇਖੋ ਜੀ ਅਸੀਂ ਤੇ ਬਤੌਰ ਹਲਕਾ ਸੇਵਾਦਾਰ ਮਹਿਸ਼ਾ ਕਰਨੇ ਜਿੰਨੇ ਵੀ ਆਪੋਜੀਸ਼ਨ ਦੇ ਲੋਕ ਵੀ ਆ ਨਿੰਦਾ ਇਛਾ ਕਰਦੇ ਆ ਜਿਆਤੀ ਆਗੂਆਂ ਨੇ ਵੀ ਵੀਡੀਓ ਨੂੰ ਕਿਹਾ ਕਈ ਵਪਾਰ ਮੰਡਲ ਦੇ ਬੰਦਿਆਂ ਨੇ ਵੀ ਕਿਹਾ ਕਿ মিডিਆ ਬਾਹਰ ਚੱਲ ਜੇ ਨਹੀਂ ਇਹ ਹੋਣਾ ਨਹੀਂ ਚਾਹੀਦਾ ਕੰਮ ਜੇ মিডিਆ ਨਾ ਹੋਊਗਾ ਕਿੱਦਾਂ ਗੱਲ ਚੱਲੇਗੀ ਕਿੱਦਾਂ ਲੋਕਾਂ ਦੀ ਸਮੱਸਿਆ ਹਲ ਹੋਗੀ ਕਿਦਾਂ ਇਹੋ ਜਿਹੇ ਧਾਰਮਿਕ ਜਿਹੜੇ ਆਹਤੰਦ ਦੇ ਮਸਲੇ ਆ ਉਹ ਕਿਦਾਂ ਹਲ ਹੋਣਗੇ ਮੀਟਿੰਗ ਦੇ ਵਿੱਚ ਕਿਹਾ ਜਾਂਦਾ ਵਾ ਕਿ ਬਾਹਰ ਚਲੋ ਇਹ ਕਿੰਨੀ ਗੱਲ ਜਾਇਜ਼ ਆ ਨਹੀਂ ਨਹੀਂ ਦੇਖੋ ਦੇਖੋ ਬੀੜੀਆਂ ਨੂੰ ਇਹ ਗੱਲ ਉਹਨਾਂ ਨੇ ਗੱਲ ਨਹੀਂ ਸੀ ਕਹਿਣੀ ਚਾਹੀਦੀ ਬਾਹਰ ਚਲੋ ਉਹਨਾਂ ਨੂੰ ਸਿਰਫ ਪਿਆਰ ਨਾਲ ਗੱਲ ਕਰਨੀ ਚਾਹੀਦੀ ਸੀ ਵੀ ਇਹ ਜਿਹੜੀ ਗੱਲ ਕੋਈ ਆਪਸੀ ਤਣਾਅ ਹੋਇਆ ਵਾ ਇਹਦੇ ਵੀ ਵੀਡੀਓ ਨਾ ਚਲਾਈਓ ਪਿਆਰ ਨਾਲ ਗੱਲ ਕੀਤੀ ਜਾ ਸਕਦੀ ਸੀ ਇਹ ਸ਼ਬਦ ਇਹ ਸਾਡੇ ਲਈ ਨਿਸ਼ੋਭਰਨ ਨਹੀਂ ਹੈ ਬਿਲਕੁਲ ਇਹਨਾਂ ਮਤਕੀ ਕਿ ਕਿਤੇ ਨਾ ਕਿਤੇ ਡਿਕਟੇਟਰਸ਼ਿਪ ਹੋ ਆ ਗਈ ਹੈ ਲੋਕੋ ਹਰ ਬੰਦਾ ਆਪਣਾ ਸੁਭਾਅ ਆ ਅਸੀਂ ਸਾਡਾ ਸੁਭਾਅ ਹੋਰ ਆ ਅਸੀਂ ਪਿਆਰ ਨਾਲ ਕਰਦੇ ਆ ਦਿਲੇ ਜਿੱਤਣ ਦੀਆਂ ਵੇ ਕਰਦੇ ਆ ਦਿਲੇ ਜਿੱਤ ਕੇ ਜੋ ਮੇਂ ਕੰਮ ਕਰਾਵਾਓ ਜਿੰਨੇ ਕੇ ਕਪੂਠਲੇ ਦੇ ਵਿੱਚ ਇੱਕ ਸਾਡੀ ਬਹੁਤ ਦਲੇਰ ਟੀ ਹੈ ਤੇ ਅੰਦਰ ਮੀਟਿੰਗ ਚ ਕਹਿ ਰਹੀ ਨਾ ਕੱਲ ਕਿਸੇ ਦੀ ਟੀ ਨੂੰ ਹੱਥ ਪਾਉ ਫਿਰ ਤੁਹਾਡਾ ਕੱਲ ਨੂੰ ਸਾਡੀ ਟੀ ਨੂੰ ਇਹ ਗਲਤ ਗੱਲ ਕਹਿ ਰਿਹਾ ਕਿਉਂਕਿ ਕਿਸੇ ਦੀ ਟੀ ਨਹੀਂ ਸਾਡੀ ਟੀ ਸੀ ਸਾਡੀ ਕਪੂਠਲਾ ਹੀ ਟੀ ਹੈ ਉਹਨੇ ਸਾਡੀ ਟੀ ਨੂੰ ਹੱਥ ਪਾਇਆ ਔਰ ਸਲੂਟ ਕਰਦਾ ਕਿ ਮੀਡੀਆ ਨੇ ਇਹਨੂੰ ਜਨਤਕ ਨਹੀਂ ਹੋਣ ਦਿੱਤਾ ਇਸ ਕਰਕੇ ਸਭ ਤੋਂ ਚੌਥਾ ਸਤੰਭ ਜਿਹੜਾ ਲੋਕਸੰਦਰ ਦਾ ਉਹਨੂੰ ਸਲੂਟ ਕਰਦੇ ਆ ਕਿ ਇਹਨਾਂ ਨੇ ਬੜੀ ਆਪਣੀ ਦਿਲਬਵਰ ਦਿਖਾ ਦੇ ਹੋਏ ਸ਼ਹਿਰ ਦੇ ਨਾਲ ਚੱਲ ਕੇ ਉਸ ਪਰਿਵਾਰ ਦੇ ਨਾਲ ਚੱਲ ਕੇ ਉਸ ਕੁੜੀ ਦੀ ਥੋੜੇ ਜਿਹੜੀ ਬਾਹਰ ਨਹੀਂ ਦਿਖਾਈ ਗਈ। ਕੌਣ ਉਸ ਤੋਂ ਬਾਅਦ ਕੁੜੀ ਨੂੰ ਸਲੂਟ ਕਰਦੇ ਆ ਜਿਹਨੇ ਬੜੇ ਦਲੇਰੀ ਦੇ ਨਾਲ ਉਹਦੇ ਗਲਦਨ ਨੂੰ ਹੱਥ ਪਾ ਕੇ ਉਹਨੂੰ ਕੀਤਾ। ਪਰ ਹੁਣ ਜਿਹੜਾ ਮੁੱਦਾ ਜੋ ਸਾਰੇ ਪੋਲਿਟੀਕਲ ਪਾਰਟੀਆਂ ਜਾਂ ਦੂਜੀਆਂ ਫਾਰਮੈਟਰ ਜੋ ਚਾਰੇ ਅੰਦਰ ਇਹ ਵੱਡਾ ਧਾਇਆ ਸੀ ਇਹ ਬੜਾ ਇੱਕ ਕਪੂਰਥਲਾ ਬੜੀ ਧੀਰ ਅੱਤਵਾਦ ਦਾ ਪੰਜਾਬ ਨੇ ਦੱਸ ਝੱਲਿਆ ਵਾ ਕਿਉਂਕਿ ਅੱਤਵਾਦ ਦੇ ਦੌਰ ਦੇ ਵਿੱਚ ਲੋਕੀ ਇੱਥੇ ਰਹਿੰਦੇ ਸੀ ਬਾਹਰ ਤਾਂ ਬਾਹਰ ਕਰ ਜਾਂਦੇ ਸੀ ਸ਼ੋ ਇਹ ਸਥਿਤੀ ਜੇ ਆਪਾਂ ਇੱਕ ਲੋਕਤੰਤਰ ਹੈ ਆ ਆਪਾਂ ਕਿਸੇ ਨੂੰ ਕਿਸੇ ਨੂੰ ਇਥੋਂ ਕੱਢ ਨਹੀਂ ਸਕਦੇ ਇੱਕ ਬੜਾ ਕਾਨੂੰਨੀ ਬਚੀ ਦੇ ਨਾਲ ਆਪਾਂ ਇਹ ਹੋ ਕੇ ਉਹਨਾਂ ਦੀ ਵੈਰੀਫਿਕੇਸ਼ਨ ਕੀਤੀ ਜਾਵੇ ਇਹ ਬੰਦੇ ਕਿੱਥੋਂ ਆਏ ਆ ਔਰ ਜਿਨ੍ਹਾਂ ਦੁਕਾਨਾਂ ਦਿੱਤੀਆਂ ਉਹਨਾਂ ਨੂੰ ਇਹ ਨੋਟਸ ਕੱਢਿਆ ਜਾਵੇ ਤੁਹਾਨੂੰ ਲੱਗਦਾ ਕਿ ਇਹਨੂੰ ਸਿਆਸੀ ਮੁੱਦਾ ਨਹੀਂ ਬਣਾਉਣਾ ਚਾਹੀਦਾ ਦੇਖੋ ਜੀ ਇੱਕ ਕਪੂਰਥਲਾ ਦਾ ਸਾਰਾ ਪਰਿਵਾਰ ਹੈ ਇੱਕ ਕਪੂਰਥਲਾ ਕਿਹੜਾ ਸ਼ਹਿਰ ਆ ਕਪੂਰਥਲਾ ਇੱਕ ਪਰਿਵਾਰ ਆ ਇਹਨੂੰ ਕੋਈ ਨਜੀ ਪੋਲੀਟਿਕਲ ਲਗਨ ਨਹੀਂ ਦਿੱਤੀ ਜਾਣੀ ਚਾਹੀਦੀ ਇੱਕ ਪਰਿਵਾਰ ਦੇ ਤੌਰ ਤੇ ਨਾਲ ਖੜਾ ਹੋਣਾ ਚਾਹੀਦਾ ਔਰ ਜਿਹੜਾ ਪਰਿਵਾਰ ਦੇ ਤੌਰ ਤੇ ਖੜਾ ਹੁੰਦਾ ਉਹ ਠੀਕਿਆਂ ਨਹੀਂ ਕਰਦੇ ਕੋਈ ਨਾ ਹੋਣਾ ਚਾਹੀਦਾ